ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਹੜਾ ਇੰਸੀਡੈਂਸ ਪਿਛਲੇ ਦਿਨਾਂ ਤੋਂ ਸਾਡੇ ਮੀਡੀਆ ਦਾ ਹਿੱਸਾ ਬਣਿਆ ਹੋਇਆ, ਬਹੁਤ ਜ਼ਿਆਦਾ ਉਸ ਦੇ ਉੱਤੇ ਚਰਚਾਵਾਂ ਹੋਈਆਂ, ਵੱਡੇ ਵੱਡੇ ਚੈਨਲਾਂ ਤੇ ਹੋਈਆਂ।
ਬਹੁਤ ਬਹੁਤ ਜ਼ਿਆਦਾ।
ਮੈਂ ਇਹਦੇ ਉੱਤੇ ਦੋ ਗੱਲਾਂ ਪਹਿਲੀ ਗੱਲ ਕਹਿਣੀ ਚਾਹੁੰਦਾ ਕਿ ਇਸ ਵਿਸ਼ੇ ਦੇ ਉੱਤੇ ਅਲੱਗ-ਅਲੱਗ ਨਜ਼ਰਅੰਦਾਜ਼ੇ ਹੋ ਸਕਦੇ ਆ। ਸਮੇਂ ਦੇ ਮੌਜੂਦਾ ਹਾਲਾਤਾਂ ਤੇ ਗੱਲ ਹੋ ਸਕਦੀ ਹੈ, ਅੰਮ੍ਰਿਤਪਾਲ ਸਿੰਘ ਦੀ ਆਪਣੀ ਮਾਨਸਿਕਤਾ ਤੇ ਗੱਲ ਹੋ ਸਕਦੀ ਹੈ, ਵਿਚਾਰਿਆ ਜਾ ਸਕਦਾ, ਸਿੱਖ ਸਿਧਾਂਤਾਂ ਦੇ ਉੱਤੇ ਵਿਚਾਰਿਆ ਜਾ ਸਕਦਾ ਤੇ ਸਿੱਖ ਪਰੰਪਰਾਵਾਂ ਨੂੰ ਵੇਖ ਕੇ ਉਸ ਨੂੰ ਪਰਿਪੇਖ ਕੀਤਾ ਜਾ ਸਕਦਾ। ਸੋ ਜਦੋਂ ਤੁਸੀਂ ਇਤਿਹਾਸਕ ਹਵਾਲਿਆਂ ਦੇ ਨਾਲ ਇਸ ਘਟਨਾ ਨੂੰ ਜੋੜੋਗੇ, ਇਤਿਹਾਸਕ ਸਰਵੇਖਣ ਕਰੋਗੇ, ਦੇਖੋ ਮੈਂ ਪਹਿਲਾਂ ਹੀ ਦੱਸਦਾ ਵੀ ਮੈਂ ਆਪਣਾ ਜਿੰਨਾ ਵੀ ਸਰਵੇਖਣ ਅੰਮ੍ਰਿਤਪਾਲ ਬਾਰੇ ਦੇਖਿਆ, ਸੋਚਿਆ, ਸਮਝਿਆ, ਉਹ ਕੇਵਲ ਤਾਂ ਕੇਵਲ ਸਿਧਾਂਤਾਂ ਨਾਲ ਜੁੜਿਆ ਹੋਇਆ, ਗੁਰਮਤਿ ਦੇ ਸਿਧਾਂਤਾਂ ਨਾਲ। ਤੇ ਉਹਦੇ ਲਈ ਮੈਂ ਇੱਥੇ ਤੁਹਾਨੂੰ ਹੁਣ ਵੀ ਬੇਨਤੀ ਕਰ ਦਿੰਦਾ ਕਿ ਮੈਂ ਉਸ ਘਟਨਾ ਨੂੰ ਮਤਲਬ ਬਹੁਤ ਇਹ ਸਮਝਦਾ ਵੀ ਇਹ ਘਟਨਾ ਨਹੀਂ ਹੋਣੀ ਚਾਹੀਦੀ ਸੀ।
ਨਹੀਂ ਹੋਣੀ ਚਾਹੀਦੀ।
ਇਹਦੇ ਨਾਲ ਸਾਡਾ ਬਹੁਤ ਨੁਕਸਾਨ ਵੀ ਹੋਏਗਾ। ਜਿਹੜੇ ਲੋਕ ਇਸ ਵਿਸ਼ੇ ਦੇ ਉੱਤੇ ਮਤਲਬ ਕਿ ਹਮਾਇਤੀ ਨੇ, ਠੀਕ ਹੈ ਨਾ, ਹਮਾਇਤੀ ਨੇ, ਮੈਂ ਉਹਨਾਂ ਲਈ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਇਸ ਵਿਸ਼ੇ ਦੇ ਉੱਤੇ ਇੰਟਰਵਿਊ ਤਾਂ ਹੀ ਕਰੂੰਗਾ ਜੇ ਤੁਸੀਂ ਇਹਨੂੰ ਚਰਚਾ ਦੇ ਵਿਸ਼ੇ ਨਾਲੋਂ, ਵਿਵਾਦ ਦੇ ਵਿਸ਼ੇ ਨਾਲੋਂ ਹਟਾ ਕੇ ਇੱਕ ਵਿਚਾਰ ਚਰਚਾ ਦੇ ਵਿਸ਼ੇ ਦੇ ਉੱਤੇ, ਜਦੋਂ ਵਿਚਾਰ ਚਰਚਾ ਹੋਏਗੀ। ਦੇਖੋ, ਇੱਕ ਗੱਲ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਿੰਦਾ ਕਿ ਸਿਧਾਂਤ ਜਿਹੜਾ ਉਹਦੇ ਨਾਲ ਸੰਧੀ ਨਹੀਂ ਕੀਤੀ ਜਾ ਸਕਦੀ। ਸਿਧਾਂਤ ਦੇ ਅਨੁਕੂਲ ਹੋਣਾ ਪਏਗਾ, ਸੰਧੀ ਨਹੀਂ ਹੋਏਗੀ। ਇਹ ਗੱਲ ਧਿਆਨ 'ਚ ਰੱਖਿਓ। ਇਨਸਾਨ ਦਾ ਕਿਰਦਾਰ ਵੱਡਾ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਵਰਗਾ ਕਿਰਦਾਰ ਤਾਂ ਕਿਸੇ ਦਾ ਨਹੀਂ ਅੱਜ ਦੇ ਟਾਈਮ ਦੇ ਵਿੱਚ, ਪਰ ਸਿਧਾਂਤਕ ਰੂਪ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਸਤਰੀ ਨੂੰ ਆਪਣੇ ਦਰਬਾਰ 'ਚ ਨਚਾਇਆ, ਪੰਥ ਨੇ ਉਹਨੂੰ ਰਵਾਇਤਾਂ ਮੁਤਾਬਕ ਸੇਵਾ ਲਾਈ ਤੇ ਉਹਨੇ ਕਬੂਲ ਕਰਕੇ ਉਸ ਸਿਧਾਂਤ ਦੇ ਅਨੁਕੂਲ ਆਪਣੇ ਆਪ ਨੂੰ ਬਣਾਇਆ। ਸਿਧਾਂਤ ਨਾਲ ਸੰਧੀ ਨਹੀਂ ਹੈ। ਇਸ ਲਈ ਜਦੋਂ ਸਿਧਾਂਤਕ ਸੋਚ ਦੇ ਨਾਲ ਆਪਾਂ ਇਹਨੂੰ ਵਿਚਾਰਾਂਗੇ, ਇਹਦੇ ਬਹੁਤ ਜਿਹੜੇ ਮਿਆਰ ਨੇ ਉਹ ਸਾਡੇ ਪੰਥ ਦੇ ਇਤਿਹਾਸ ਲਈ, ਇਸ ਤਵਾਰੀਖ ਲਈ, 21ਵੀਂ ਸਦੀ ਦੀ ਤਵਾਰੀਖ ਲਈ ਇਹਦੇ ਆਉਣ ਵਾਲੇ ਨਤੀਜੇ ਭਿਆਨਕ ਹੋ ਸਕਦੇ ਆ। ਇਸ ਲਈ ਆਪਾਂ ਇਸ ਵਿਸ਼ੇ ਨੂੰ ਤਾਂ ਨਹੀਂ ਕਰਦੇ, ਲੋਕ ਤੁਹਾਨੂੰ ਪਤਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਥ੍ਰੈਟ ਦੇਣ ਲੱਗ ਪੈਂਦੇ ਆ। ਆਪਾਂ ਨੂੰ ਇਹ ਗੱਲ ਨਹੀਂ ਹੈ। ਦੇਖੋ, ਅਸੀਂ ਚਾਹੁੰਦੇ ਆ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਇੱਕ ਮਿਆਰ ਸਥਾਪਿਤ ਕਰੇ ਆਪਣੇ ਅੰਦਰ, ਉਹ ਆਪਣੇ ਅੰਦਰ ਇੱਕ ਮਿਆਰ ਸਥਾਪਿਤ ਕਰੇ। ਗੁਰੂ ਸਾਹਿਬ ਜੀ ਨੇ ਸਾਨੂੰ ਪ੍ਰਚਾਰ ਦਾ ਵਿਧਾਨ ਦਿੱਤਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਪ੍ਰਚਾਰ ਦਾ ਵਿਧਾਨ ਦਿੱਤਾ। ਇਹ ਵਿਧਾਨ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਦਿੱਤਾ ਹੈ। ਗੁਰੂ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ, ਕਿੰਨਾ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਗੁਰੂ ਸਾਹਿਬ ਜੀ ਨੇ ਕੀਤਾ ਤੇ ਪ੍ਰਚਾਰ ਕੀਤਾ। ਸੋ ਅਸੀਂ ਠੀਕ ਆ, ਸਿਧਾਂਤਾਂ ਦੇ ਲਈ ਲੜਾਈ ਲੜਨੀ ਜ਼ਰੂਰੀ ਹੈ, ਪਰ ਉਸ ਲੜਾਈ ਦਾ ਮਿਆਰ ਜ਼ਰੂਰ ਸਥਾਪਿਤ ਹੋਵੇ।
ਵੀ ਉਹ ਲੜਾਈ ਜਿਹੜੀ ਹੈ ਉਹ ਇੱਕ ਮਿਆਰ ਤੇ ਸਥਾਪਿਤ ਹੋਵੇ। ਲੜਾਈ ਲੜੀ ਗਈ ਕਿਹਦੇ ਲਈ? ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਬਾਨ ਸ਼ਾਨ ਲਈ। ਲੜਾਈ ਲੜੀ ਗਈ ਕਿਹਦੇ ਲਈ? ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ। ਲੜਾਈ ਲੜੀ ਗਈ ਕਿਹਦੇ ਲਈ? ਮਤਲਬ ਗੁਰੂ ਘਰ ਦੀ ਰਾਖੀ ਲਈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸਾਡੇ ਸਿਧਾਂਤ ਨੇ, ਸਾਡੀਆਂ ਲੜਾਈਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ, ਮਤਲਬ ਇਹਨਾਂ ਸਿਧਾਂਤਾਂ ਦੇ ਉੱਤੇ ਅਸੀਂ ਮਿਆਰ ਕਰ ਸਕਦੇ ਹਾਂ। ਜੇ ਇਹਨਾਂ ਸਿਧਾਂਤਾਂ ਤੋਂ ਬਾਹਰ ਜਾਵਾਂਗੇ ਅਸੀਂ, ਤਾਂ ਫਿਰ ਇਹ ਕੁਐਸਚਨ ਸਾਡੇ ਆਉਣ ਵਾਲੇ ਭਵਿੱਖ ਦੇ ਵਿੱਚ ਭਿਆਨਕ ਨਿਕਲ ਕੇ ਸਾਬਤ ਹੋਣਗੇ। ਜਿੱਥੇ ਸਿਧਾਂਤ ਹੋਣਗੇ, ਉੱਥੇ ਸੰਧੀ ਨਹੀਂ ਕੀਤੀ ਜਾ ਸਕਦੀ। ਇਹਦੇ ਉੱਤੇ ਬਹੁਤ ਲੰਬੀ ਚਰਚਾ ਕਰ ਸਕਦੇ ਹਾਂ, ਬਹੁਤ ਲੰਬੀ। ਪਰ ਕਿਉਂਕਿ ਲੋਕ ਵਿਵਾਦ ਕਰਦੇ ਆ, ਨੁਕਸਾਨ ਕਰਦੇ ਆ, ਮੈਂ ਨਹੀਂ ਚਾਹੁੰਦਾ ਕਿਸੇ ਵਿਸ਼ੇ ਦਾ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੋਵੇ। ਅੰਮ੍ਰਿਤਪਾਲ ਸਿੰਘ ਜੇ ਸਿੱਖੀ ਪਰੰਪਰਾਵਾਂ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਆ, ਤਾਂ ਉਹ ਕਿਸੇ ਨਾ ਕਿਸੇ ਪਰੰਪਰਾ ਦਾ ਪਹਿਲਾਂ ਹਿੱਸਾ ਬਣਨ। ਕਿਸੇ ਨਾ ਕਿਸੇ ਪਰੰਪਰਾ ਦੇ ਵਿੱਚੋਂ ਉਹ ਆਪਣੇ ਆਪ ਨੂੰ ਜਿਹੜੀ ਪਰੰਪਰਾਗਤ ਪ੍ਰਣਾਲੀ ਦੇ ਵਿੱਚੋਂ ਸਿੱਖਿਆ ਗ੍ਰਹਿਣ ਕਰਨ। ਮੈਂ ਨਹੀਂ ਕਹਿੰਦਾ ਕਿ ਕਿਸੇ ਸੰਪਰਦਾ ਦੇ ਵਿੱਚ ਜਾਣ। ਲੋਕ ਸੰਪਰਦਾਵਾਂ ਦੇ ਉੱਤੇ ਬਹੁਤ ਕੁਐਸਚਨ ਕਰਦੇ ਆ। ਜੇ ਤੁਹਾਨੂੰ ਸਿੱਖ ਮਿਸ਼ਨਰੀ ਕਾਲਜ ਲੱਗਦਾ, ਤੁਸੀਂ ਉਹਦੇ 'ਚ ਹੀ ਚਲੇ ਜਾਓ।
ਤੁਹਾਨੂੰ ਲੱਗਦਾ ਨਹੀਂ ਉਹਨਾਂ ਨੇ ਵਿੱਦਿਆ ਹਾਸਲ ਕੀਤੀ ਹੋਏਗੀ?
ਦੇਖੋ, ਮੈਂ ਇਹ ਗੱਲ ਕਹਿਣਾ ਕਿ ਜੇ ਉਹਨਾਂ ਨੇ ਵਿੱਦਿਆ ਹਾਸਲ ਕੀਤੀ ਹੈ ਤਾਂ ਫਿਰ ਉਹਨਾਂ ਨੂੰ ਵਿੱਦਿਆ ਵਰਤਣੀ ਚਾਹੀਦੀ ਹੈ। ਜਿਹੜੀ ਵਿੱਦਿਆ ਉਹਨੂੰ ਵਰਤਣਾ ਚਾਹੀਦਾ। ਇਹ ਵਿੱਦਿਆ ਦਾ ਹਿੱਸਾ ਹੈ, ਤੁਸੀਂ ਇਹਨੂੰ ਇਹ ਵਿੱਦਿਆ ਦਾ ਹਿੱਸਾ ਮੰਨਦੇ ਹੋ? ਵਿੱਦਿਆ ਦਾ ਹਿੱਸਾ ਹੈ, ਤੁਸੀਂ ਪ੍ਰਚਾਰ ਦੇ ਵਿੱਚ ਵਰਤੋ। ਵਿੱਦਿਆ ਦਾ ਹਿੱਸਾ ਹੈ, ਤੁਸੀਂ ਬੱਚੇ ਪੜ੍ਹਾਓ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕੀਤੀ ਹੈ, ਜਿਹੜੇ ਨੌਜਵਾਨਾਂ ਨੂੰ ਨਾਲ ਰੱਖਿਆ ਹੋਇਆ, ਉਹਨਾਂ ਦੇ ਹੱਥਾਂ ਵਿੱਚ 12 ਬੋਰ ਦੀਆਂ ਬੰਦੂਕਾਂ ਜਾਂ ਵਧੀਆ ਬੰਦੂਕਾਂ, ਹਥਿਆਰ ਹੈ ਨੇ, ਉਹਨਾਂ ਦੇ ਗਾਤਰੇ ਪਾਏ ਹੈ, ਤੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਪਾਠੀ ਸਿੰਘ ਬਣਾਓ, ਬਾਣਾ ਪਵਾਓ ਉਹਨਾਂ ਨੂੰ, ਹਥਿਆਰ ਰੱਖਣ, ਤੀਰ ਕਮਾਨ ਰੱਖਣ, ਢਾਲਾਂ ਸਜਾਣ, ਮਹਾਰਾਜ ਦਾ ਬਾਣਾ ਪਾਉਣ, ਵੱਡੇ ਵੱਡੇ ਦਮਾਲੇ ਸਜਾਣ, ਉਹਨਾਂ ਦੇ ਉੱਤੇ ਕੜੇ ਲਾਉਣ ਤੇ ਜਿਹੜਾ ਆਪਣਾ ਚੰਦ ਤੋੜੇ ਬੰਨ੍ਹਣ ਕਰਨ। ਅਸੀਂ ਕਿਹੜਾ ਕਹਿੰਦੇ ਹਾਂ ਵਿੱਦਿਆ ਨਹੀਂ ਹਾਸਲ ਕੀਤੀ, ਕੀਤੀ ਹੋਏਗੀ ਉਹਨਾਂ ਨੇ, ਪਰ ਅੱਜ ਤੱਕ ਕੋਈ ਡਿਸਕਲੋਜ਼ ਨਹੀਂ ਕੀਤਾ ਵੀ ਉਹ ਕਿਹੜੇ ਉਸਤਾਦ ਕੋਲੋਂ ਪੜ੍ਹੇ ਆ, ਕਿਹਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ, ਕਿ ਕਿਹਨੇ ਉਹਨਾਂ ਨੂੰ ਬਾਣਾ ਪਵਾਇਆ। ਮਤਲਬ ਇਹ ਗੱਲਾਂ ਅਜੇ ਡਿਸਕਸ ਨਹੀਂ ਹੋਈਆਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗੀਆਂ। ਜੇ ਤੁਹਾਡੇ ਰਾਹੀਂ ਕੋਈ ਦੱਸ ਸਕਦਾ ਤਾਂ ਧੰਨਵਾਦ ਹੈ। ਅਸੀਂ ਉਹਨਾਂ ਦੇ ਜਿਹੜੇ ਭਾਵ ਨੇ ਉਹਨਾਂ ਦਾ ਸਤਿਕਾਰ ਵੀ ਕਰਾਂਗੇ, ਪਰ ਜਿਹੜੀ ਘਟਨਾ ਦੇ ਵਿੱਚ ਸਿਧਾਂਤਾਂ ਦੇ ਨਾਲ ਸੰਧੀ ਨਹੀਂ ਕੀਤੀ ਜਾਂਦੀ, ਉਹਦੇ ਬਾਰੇ ਜ਼ਰੂਰ ਵਿਚਾਰ ਦੀ ਦ੍ਰਿਸ਼ਟੀ ਤੋਂ ਦੇਖਿਆ ਜਾ ਸਕਦਾ। ਤੇ ਜੇ ਵਿੱਦਿਆ ਪੜ੍ਹੀ ਆ ਉਹਨਾਂ ਨੇ ਤਾਂ ਪ੍ਰਚਾਰ ਕਰਨ, ਵਿੱਦਿਆ ਪੜ੍ਹੀ ਹੈ ਤਾਂ ਉਹ ਬੱਚਿਆਂ ਨੂੰ ਕੀਰਤਨ ਸਿਖਾਉਣ, ਤੇ ਅਸੀਂ ਉਹਨਾਂ ਦਾ ਪੂਰਾ ਸਾਥ ਦਿਆਂਗੇ, ਪੂਰਾ ਵੱਧ ਚੜ੍ਹ ਕੇ ਸਾਥ ਦਿਆਂਗੇ। ਤੇ ਇਸ ਕਰਕੇ ਜਿਹੜਾ ਨੌਜਵਾਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਪ੍ਰਚਾਰ ਦੀ ਜ਼ਰੂਰਤ ਹੈ।
ਸਿੱਖੀ ਸਿਰਫ ਕੀਰਤਨ ਤੱਕ ਸੀਮਤ ਥੋੜ੍ਹੀ ਨਾ। ਚਲੋ, ਕੀਰਤਨ ਕਰਨਾ, ਗੁਰਮੁਖੀ ਸਿਖਾਣਾ, ਗੁਰਬਾਣੀ ਸਿਖਾਣਾ ਬੜੀ ਵੱਡੀ ਗੱਲ ਹੈ, ਬੜੀ ਵੱਡੀ ਸੇਵਾ। ਪਰ ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸੰਤ ਦੇ ਨਾਲ ਸਿਪਾਹੀ ਵੀ ਤਾਂ ਬਣਾਇਆ ਹੀ ਹੈ।
ਉਹਨੇ ਫਿਰ ਸੰਤ ਦੇ ਨਾਲ ਸਿਪਾਹੀ ਬਣਾਇਆ, ਉਹਦਾ ਮਿਆਰ ਰੱਖਿਆ।
ਧਰਮ ਹੇਤ ਸੀਸ ਦਿਓ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਓ, ਉਹਦਾ ਮਿਆਰ ਰੱਖਿਆ ਤੇ ਹੁਣ ਤੁਸੀਂ ਮਿਆਰ ਦੇ ਨਾਲ ਵੀ ਸਿੱਖੀ ਜੋੜ ਦਿਓਗੇ?
ਇਹ ਸਿਧਾਂਤਕ ਨਹੀਂ ਹੈ ਤੁਹਾਡੇ ਹਿਸਾਬ ਨਾਲ ਜੋ ਕੀਤਾ ਅੰਮ੍ਰਿਤਪਾਲ ਨੇ?
ਦੇਖੋ, ਤੁਸੀਂ ਦੱਸੋ ਮੈਨੂੰ, ਮੈਂ ਫਿਰ ਉਹ ਗੱਲ ਤੁਸੀਂ ਮਤਲਬ ਬਹੁਤ ਪੱਤਰਕਾਰਾਂ ਦਾ ਸੁਭਾਅ ਹੁੰਦਾ ਵੀ ਇੱਕੋ ਵਾਰੀ ਨਿਬੇੜ ਲਈਏ ਸਾਰੀ ਗੱਲ ਨੂੰ। ਮੈਂ ਫਿਰ ਸਰੋਤਿਆਂ ਤੋਂ ਮੈਨੂੰ, ਕਿਉਂਕਿ ਆਪਾਂ ਕ੍ਰਿਟੀਸਿਜ਼ਮ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ, ਆਪਾਂ ਸਿਰਫ ਆਪਣੇ ਭਰਾਵਾਂ ਦੇ ਨਾਲ ਇੱਕ ਵਿਚਾਰ ਹੀ ਸਾਂਝੀ ਕਰ ਰਹੇ ਹਾਂ। ਤੇ ਮਤਲਬ ਤੁਸੀਂ ਮੈਨੂੰ ਪਹਿਲਾਂ ਮੈਂ ਸੰਗਤਾਂ ਨੂੰ ਸਵਾਲ ਪਾਨਾ ਹੱਥ ਜੋੜ ਕੇ ਵੀ ਇਤਿਹਾਸ ਦੇ ਵਿੱਚ ਸਾਡੇ 12 ਮਿਸਲਾਂ ਹੋਈਆਂ, ਉਹਨਾਂ ਨੇ ਰਾਜ ਕੀਤਾ। ਉਸ ਤੋਂ ਬਿਨਾਂ ਗੁਰੂ ਸਾਹਿਬ ਜੀ ਦਾ ਵੇਲਾ, ਔਰੰਗਜ਼ੇਬ ਦਾ ਵੇਲਾ, ਬਾਬਰ ਦਾ ਵੇਲਾ, ਗੁਰੂ ਨਾਨਕ ਸਾਹਿਬ ਜੀ ਦਾ ਵੇਲਾ, ਮਤਲਬ ਉਸ ਵੇਲੇ ਇਹ ਤਾਂ ਜ਼ਰੂਰ ਹੈ ਵੀ ਮਤਲਬ ਕਿ ਵੇਸ਼ਵਾ ਦੇ ਬਾਜ਼ਾਰ ਤਾਂ ਹੈ ਸਨ।
ਹੈ ਸੀ।
ਠੀਕ ਹੈ ਨਾ? ਤੇ ਉਹ ਤਾਂ ਸਾਖੀ ਹੋਈ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੋਗੇ ਨੂੰ ਬਚਾਉਣ ਵਾਸਤੇ ਵੇਸ਼ਵਾ ਦੇ ਦੁਆਰੇ ਦੇ ਉੱਤੇ ਦਰਵਾਜ਼ੇ ਤੇ ਖੜ੍ਹ ਕੇ ਪਹਿਰਾ ਦਿੱਤਾ ਆਪਣੇ ਸਿੱਖ ਨੂੰ ਬਚਾਉਣ ਵਾਸਤੇ। ਉਹ ਵੇਸ਼ਵਾ ਦੇ ਦੁਆਰੇ ਚਲਾ ਗਿਆ ਸੀ ਭਾਈ ਜੋਗਾ ਸਿੰਘ, ਉਹਦੇ ਨਾਂ ਦਾ ਸਥਾਨ ਬਣਿਆ ਹੋਇਆ, ਜਗ੍ਹਾ ਗੁਰਦੁਆਰਾ ਬਣਿਆ ਹੋਇਆ। ਮਤਲਬ ਵੇਸ਼ਵਾ ਦਾ ਤਾਂ ਜ਼ਿਕਰ ਸਾਰੇ ਕਿਤੇ ਹੈ। ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਵਿੱਚ ਜ਼ਿਕਰ ਪੜ੍ਹਦੇ ਨਹੀਂ ਵੀ ਉਹ ਵੇਸ਼ਵਾ ਨਚਾਈ ਸੀ, ਹਨਾ? ਸੋ ਮਾਰਨ ਦਾ ਜ਼ਿਕਰ ਕਿਸੇ ਵੀ ਜਰਨੈਲ ਤੋਂ ਨਹੀਂ ਮਤਲਬ ਮੈਨੂੰ ਪੜ੍ਹਨ ਨੂੰ ਮਿਲਿਆ। ਕਈ ਵਾਰੀ ਹੋਰ ਗੱਲਾਂ ਹੋ ਜਾਂਦੀਆਂ, ਜਾਂ ਕਿਸੇ ਗੁਰੂ ਸਾਹਿਬ ਵੇਲੇ ਤੋਂ ਨਹੀਂ ਮਿਲਿਆ ਵੀ ਕਿਸੇ ਸਿੱਖ ਨੇ। ਹਾਂ, ਪੱਤ ਬਚਾਉਣ ਦਾ ਜ਼ਿਕਰ ਜ਼ਰੂਰ ਹੈ। ਗਜਨੀ ਦੇ ਬਾਜ਼ਾਰ ਚੋਂ ਸਿੱਖਾਂ ਨੇ ਲਿਆਂਦੀਆਂ ਬੀਬੀਆਂ, ਉਹਨਾਂ ਬੀਬੀਆਂ ਨੂੰ ਘਰੋਂ ਘਰੀ ਪਹੁੰਚਾਇਆ। ਇੱਥੋਂ ਤੱਕ ਦਾ ਕਿਰਦਾਰ ਨਿਭਾਇਆ ਕਿ ਜਿਹੜੀਆਂ ਬੀਬੀਆਂ ਨੂੰ ਉਹਨਾਂ ਦੇ ਪਤੀ ਨਹੀਂ ਸੀ ਪ੍ਰਵਾਨ ਕਰਨਾ ਚਾਹੁੰਦੇ, ਜਿਹੜੇ ਕਹਿੰਦੇ ਸੀ ਕਿ ਇਹਨਾਂ ਨੂੰ ਤੁਰਕਾਂ ਨੇ ਆਪਣਾ ਸਰੀਰਕ ਸੰਬੰਧ ਬਣਾ ਲਏ ਆ, ਅਸੀਂ ਹੁਣ ਇਹਨਾਂ ਨੂੰ ਆਪਣਾ ਹਿੱਸਾ ਨਹੀਂ ਮੰਨਦੇ, ਉਹਨਾਂ ਦੇ ਭਰਾ ਬਣ ਕੇ, ਧਰਮ ਦੇ ਭਰਾ ਬਣ ਕੇ ਉਹਨਾਂ ਨੂੰ ਘਰੋਂ ਘਰੀ ਵਸਾਇਆ ਵੀ ਜੇ ਨਾ ਵਸਾਇਆ ਨਾ, ਵੀ ਇਹਨਾਂ ਵਿਚਾਰੀਆਂ ਦਾ ਕੀ ਜ਼ੋਰ ਸੀ, ਇਹਨਾਂ ਨੂੰ ਚੁੱਕ ਕੇ ਲੈ ਗਏ, ਗੁਲਾਮ ਬੰਦੇ ਦਾ ਕੀ ਜ਼ੋਰ ਹੁੰਦਾ। ਮਤਲਬ ਉਹ ਕਿਰਦਾਰ ਸਥਾਪਿਤ ਕੀਤਾ। ਇਹੋ ਜਿਹਾ ਕਿਰਦਾਰ ਮੈਂ ਪੜ੍ਹਿਆ ਨਹੀਂ। ਤੇ ਜੇ ਅੱਜ 21ਵੀਂ ਸਦੀ ਦੇ ਵਿੱਚ ਆ ਕੇ ਇਹ ਕਿਰਦਾਰ ਪੇਂਟ ਕੀਤਾ ਜਾਏਗਾ ਤਾਂ ਇਹਦੇ ਉੱਤੇ ਸਵਾਲ ਖੜ੍ਹੇ ਹੋਣਗੇ। ਜਦੋਂ ਕੋਈ ਕਾਨੂੰਨ ਬਣਦਾ ਹੈ, ਵਿਧਾਨ ਸਭਾ, ਲੋਕ ਸਭਾ ਦੇ ਵਿੱਚ ਕਿੰਨੀ ਚਰਚਾ ਹੁੰਦੀ ਹੈ। ਸੋ ਕੋਈ ਗੱਲ ਨਹੀਂ, ਜੇ ਲੋਕ ਇਸ ਤਰ੍ਹਾਂ ਦਾ ਕਿਰਦਾਰ ਸਿੱਖੀ ਦਾ ਮਿਆਰ ਰੱਖਣਾ ਚਾਹੁੰਦੇ ਆ, ਪਰ ਮੈਂ ਇੱਥੇ ਦੱਸ ਦਿੰਦਾ ਕਿ ਸਿੱਖੀ ਦੇ ਮਿਆਰ ਦੇ ਵਿੱਚ ਇੱਕ ਸਾਡੀ ਜਿਹੜੀ ਪੁਰਾਤਨ ਪਰੰਪਰਾ ਹੈ, ਉਹ ਇਹ ਕਹਿੰਦੀ ਹੈ ਕਿ ਜਿਹੜਾ ਸਿੱਖ ਹੈ ਉਹ ਬੱਚੇ ਤੇ ਵਾਰ ਨਹੀਂ ਕਰਦਾ, ਉਹ ਇਸਤਰੀ ਤੇ ਵਾਰ ਨਹੀਂ ਕਰਦਾ, ਉਹ ਨਿਹੱਥੇ ਤੇ ਵਾਰ ਨਹੀਂ ਕਰਦਾ ਤੇ ਭੱਜ ਕੇ ਜਾਂਦੇ ਦੇ ਉੱਤੇ ਵੀ ਵਾਰ ਨਹੀਂ ਕਰਦੇ। ਜੇ ਜੰਗ ਦੇ ਮੈਦਾਨ ਵਿੱਚ ਲੜ ਰਹੇ ਆ ਨਾ, ਪਹਿਲੀ ਗੱਲ ਤਾਂ ਇਹ ਹੈ ਕਿ ਜੰਗ ਦੇ ਮੈਦਾਨ ਦੇ ਵਿੱਚ ਕੋਈ ਉਮਰ ਦਾ ਮਿਆਰ ਨਹੀਂ। ਮਹਾਰਾਜ ਸਾਹਿਬ ਨੇ ਬਾਣੀ 'ਚ ਕਿਹਾ, "ਜੋ ਸਕਤਾ ਸਕਤੇ ਕੋ ਮਾਰੇ, ਤਾਂ ਮਨ ਰੋਸ ਨ ਹੋਈ।" ਜਦੋਂ ਜੰਗ ਦੇ ਮੈਦਾਨ ਵਿੱਚ ਆਪਾਂ ਉਤਰ ਗਏ, ਫਿਰ ਸਾਹਮਣੇ ਵਾਲਾ ਮੇਰਾ ਦੁਸ਼ਮਣ ਆ, ਨਹੀਂ ਉਹ ਮੈਨੂੰ ਮਾਰ ਦੇਗਾ, ਨਹੀਂ ਮੈਂ ਉਹਨੂੰ ਮਾਰਾਂਗਾ, ਉਮਰ ਦਾ ਕੋਈ ਉਹ ਨਹੀਂ।
ਕੋਈ ਨਹੀਂ।
ਪਰ ਫਿਰ ਵੀ ਜੇ ਉਹ ਜੰਗ ਦੇ ਮੈਦਾਨ ਵਿੱਚ ਸ਼ਸਤਰਧਾਰੀ ਹੋ ਕੇ ਭੱਜ ਕੇ ਜਾ ਰਿਹਾ, ਉਹਦੇ ਤੇ ਵੀ ਨਹੀਂ ਵਾਰ ਕਰਨਾ। ਇਹ ਸਾਡੇ ਮਿਆਰ ਨੇ। ਜੇ ਅੱਜ ਦੇ ਸਾਡੇ ਭਰਾਵਾਂ ਨੂੰ ਜਾਂ ਸਪੋਰਟਰਾਂ ਨੂੰ ਜੇ ਇਸ ਤਰ੍ਹਾਂ ਦਾ ਇੱਕ ਮਿਆਰ ਪੇਸ਼, ਮਤਲਬ ਕੌਮੀ ਯੋਧੇ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਮਿਆਰ ਚਾਹੀਦਾ ਹੈ, ਤਾਂ ਉਹਦੇ ਉੱਤੇ ਕੁਐਸਚਨ ਖੜ੍ਹੇ ਹੋ ਸਕਦੇ ਆ, ਚਰਚਾ ਹੋ ਸਕਦੀ ਆ। ਅਸੀਂ ਕਿਸੇ ਨੂੰ ਡੀਫੇਮ ਨਹੀਂ ਕਰਦੇ। ਇਹ ਇੱਕ ਵਿਚਾਰ ਦਾ ਵਿਸ਼ਾ, ਇਹਦੇ ਉੱਤੇ ਬਹੁਤ ਵਿਚਾਰ ਹੋ ਸਕਦੇ। ਤੁਸੀਂ ਮੇਰੇ ਤੋਂ ਬਹੁਤ ਜ਼ਿਆਦਾ ਇਹਦੇ ਉੱਤੇ ਵਿਸਤਾਰਤ ਰੂਪ ਦੇ ਵਿੱਚ ਬੁਲਾ ਲਿਆ। ਮੈਂ ਹਜੇ ਵੀ ਬੇਨਤੀ ਕਰਦਾ, ਆਪਾਂ ਕੋਈ ਕ੍ਰਿਟੀਸਿਜ਼ਮ ਦੇ ਨਹੀਂ ਚਾਹੀਦਾ।
ਸਿਧਾਂਤ ਦੇ ਨਾਲ ਸੰਧੀ ਕੋਈ ਵੀ ਸਿੱਖ ਨਾ ਕਰੇ। ਜੇ ਮੈਂ ਸਿਧਾਂਤ ਦੇ ਰੂਪ ਦੇ ਵਿੱਚ ਕਿਤੇ ਗਲਤ ਹਾਂ ਤਾਂ ਮੈਨੂੰ ਜ਼ਰੂਰ ਕ੍ਰਿਟਿਸਿਜ਼ਮ ਕੀਤਾ ਜਾਵੇ। ਜੇ ਸਿਧਾਂਤ ਦੇ ਵਿੱਚ ਕੋਈ ਵੀ ਮੇਰੇ ਪਰਿਵਾਰ ਦਾ ਜੀ ਹੋਵੇ, ਮੇਰਾ ਮਤਲਬ ਸਾਡਾ ਇਸ ਤਰ੍ਹਾਂ ਦਾ ਤਾਂ ਰਿਸ਼ਤਾ ਹੀ ਹੈ ਨਹੀਂ। ਸਿਧਾਂਤ ਪਿੱਛੇ ਤੇ ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰ ਰਾਮ ਰਾਏ ਨੂੰ ਕਹਿ ਦਿੱਤਾ ਸੀ ਵੀ ਮੇਰੇ ਮੱਥੇ ਨਾ ਲੱਗੀਂ, ਜਿਹੜੇ ਪਾਸੇ ਆਇਆ ਉਧਰ ਜਾ।
ਉਧਰ ਜਾ।
ਫਿਰ ਮਤਲਬ ਤੁਸੀਂ ਕਿਸ ਤਰ੍ਹਾਂ ਸਿਧਾਂਤ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਕੁਰਬਾਨੀ ਨੂੰ ਜੋੜ ਸਕਦੇ ਹੋ, ਹਨਾ? ਇੱਕ ਮਿਆਰ ਸਥਾਪਿਤ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਕਿਰਦਾਰ ਦੇ ਉੱਤੇ। ਚਲੋ, ਸੱਚੇ ਪਾਤਸ਼ਾਹ ਭਲੀ ਕਰੇ, ਸਾਡੇ ਮਤਲਬ ਉਹਦਾ ਨੁਕਸਾਨ ਕਿੰਨਾ ਹੋਇਆ, ਸਾਡੇ ਜਿਹੜੇ ਵੀਰਾਂ ਨੇ ਸਪੋਰਟ ਕੀਤੀ, ਸਰਕਾਰ ਨੇ ਉਹਨਾਂ ਨੂੰ ਮਤਲਬ ਕਿ ਆਰਥਿਕ ਤੌਰ ਤੇ ਮਾਰਿਆ, ਉਹਨਾਂ ਦੇ ਚੈਨਲ ਬੰਦ ਕੀਤੇ, ਮਤਲਬ ਨੁਕਸਾਨ ਵੀ ਹੋਇਆ ਨਾ ਉਹਦਾ। ਉਹ ਕਿਉਂ ਹੋਇਆ? ਅਸੀਂ ਇਸ ਤਰ੍ਹਾਂ ਦੇ ਮਤਲਬ ਗੁਰੂ ਸਾਹਿਬਾਨ ਦੀਆਂ ਹਿਸਟਰੀਆਂ ਦੇ ਵਿੱਚ ਅਸੀਂ ਪੂਰੀ ਬਗਾਵਤ ਦਿਖਾਉਂਦੇ ਹਾਂ। ਮੁਗਲਾਂ ਦੀ ਸਰਕਾਰ ਸੀ, ਗੁਰੂ ਸਾਹਿਬ ਜੀ ਨੇ ਇਤਿਹਾਸ, ਜਦੋਂ ਤੁਸੀਂ ਜੰਗਾਂ ਪੜ੍ਹਦੇ ਹੋ, ਮਹਾਰਾਜ ਨੇ ਉਹਦਾ ਪੂਰਾ ਉਹ ਕੀਤਾ। ਉਸ ਇਤਿਹਾਸ ਨੂੰ ਸੁਣਾਉਣ ਵਾਲੇ ਤੇ ਕਿਸੇ ਤੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ।
ਕਾਰਵਾਈ ਨਹੀਂ।
ਮਤਲਬ ਜਦੋਂ ਤੁਸੀਂ ਇਤਿਹਾਸ ਨੂੰ ਦੇਖੋਗੇ, ਉਹ ਗੱਲ ਹੋਰ ਹੁੰਦੀ ਹੈ। ਮਤਲਬ ਜਦੋਂ ਤੁਸੀਂ ਇਸ ਤਰ੍ਹਾਂ ਦਾ ਸਰੂਪ ਪੈਦਾ ਕਰੋਗੇ, ਤੁਸੀਂ ਇਤਿਹਾਸ ਨੂੰ ਸ਼ੇਅਰ ਕਰੋ, ਗੁਰੂ ਸਾਹਿਬ ਜੀ ਦੀਆਂ ਵੱਧ ਤੋਂ ਵੱਧ ਇੰਟਰਵਿਊਜ਼ ਕਰੋ, ਗੁਰੂ ਸਾਹਿਬ ਜੀ ਦੇ ਇਤਿਹਾਸ ਦੇ ਉੱਤੇ ਆਪਣੇ ਨਵੇਂ-ਨਵੇਂ ਵਿਸ਼ੇ ਲਿਆਓ, ਤੇ ਫਿਰ ਤੁਹਾਡੇ ਪੇਜ ਕਿਉਂ ਬੰਦ ਹੋਣ? ਹੁਣ ਤੁਹਾਡੇ ਪੇਜ ਬੰਦ ਹੋਏ ਇੱਕ ਵਿਸ਼ੇ ਕਰਕੇ, ਤੇ ਤੁਸੀਂ ਉਹਨੂੰ ਪੰਥਕ ਵਿਸ਼ਾ ਸਮਝ ਕੇ ਆਪਣੇ ਦਿਲ ਤੇ ਲਾਈ ਬੈਠੋ ਵੀ ਇਹ ਪੰਥਕ ਵਿਸ਼ਾ ਸੀ ਜੀ, ਸਾਨੂੰ ਹੁਣ ਪੰਥ ਨੇ ਕੀ ਦਿੱਤਾ ਹੈ? ਠੀਕ ਹੈ ਨਾ, ਕਹਿੰਦੇ ਨੇ ਵੀ ਪੰਥ ਨੇ ਸਾਡਾ ਸਾਥ ਨਹੀਂ ਦਿੱਤਾ ਜੀ। ਮਤਲਬ ਤੁਸੀਂ ਆਪ ਵੀ ਸੋਚੋ।